ਇਸ ਕਾਨੂੰਨ ਨੂੰ ਇਟਲੀ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਜਾਂਦੇ ਕਤਲਾਂ ਅਤੇ ਹਿੰਸਕ ਘਟਨਾਵਾਂ ਨੂੰ ਰੋਕਣ ਲਈ ਲਾਗੂ ਕੀਤਾ ਗਿਆ ਹੈ। ਇਸ ਬਿੱਲ ਨੂੰ ਹੇਠਲੇ ਸਦਨ ਵਿੱਚ 237 ਵੋਟਾਂ ਨਾਲ ਦੋ ਪੱਖੀ ਸਮਰਥਨ ਮਿਲਿਆ। 25 ਨਵੰਬਰ, ਜੋ ਕਿ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਦਾ ਅੰਤਰਰਾਸ਼ਟਰੀ ਦਿਵਸ ਹੈ, ਉਸ ਦਿਨ ਇਹ ਕਾਨੂੰਨ ਪਾਸ ਕਰਨਾ ਔਰਤਾਂ ਦੀ ਰਾਖੀ ਲਈ ਇੱਕ ਵੱਡਾ ਅਤੇ ਸਲਾਹੁਣਯੋਗ ਕਦਮ ਮੰਨਿਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਇਟਲੀ ਵਿੱਚ ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਲਈ ਸਕੂਲਾਂ ਵਿੱਚ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਸ਼ੁਰੂ ਕਰਨ ਬਾਰੇ ਵੀ ਚਰਚਾ ਛਿੜੀ ਹੋਈ ਹੈ। ਸਰਕਾਰ ਨੇ ਇੱਕ ਕਾਨੂੰਨ ਪ੍ਰਸਤਾਵਿਤ ਕੀਤਾ ਹੈ ਜੋ ਪ੍ਰਾਇਮਰੀ ਵਿਦਿਆਰਥੀਆਂ ਲਈ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਤੇ ਪਾਬੰਦੀ ਲਗਾਏਗਾ ਅਤੇ ਹਾਈ ਸਕੂਲ ਵਿੱਚ ਅਜਿਹੇ ਪਾਠਾਂ ਲਈ ਮਾਪਿਆਂ ਦੀ ਸਹਿਮਤੀ ਲਾਜ਼ਮੀ ਹੋਵੇਗੀ। ਕਾਰਕੁਨਾਂ ਨੇ ਇਸ ਕਾਨੂੰਨ ਨੂੰ ਮੱਧਯੁਗੀ ਦੱਸਿਆ ਹੈ। ਇਸ ਕਾਨੂੰਨ ਨੂੰ ਇਟਲੀ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਜਾਂਦੇ ਕਤਲਾਂ ਅਤੇ ਹਿੰਸਕ ਘਟਨਾਵਾਂ ਨੂੰ ਰੋਕਣ ਲਈ ਲਾਗੂ ਕੀਤਾ ਗਿਆ ਹੈ। ਇਸ ਬਿੱਲ ਨੂੰ ਹੇਠਲੇ ਸਦਨ ਵਿੱਚ 237 ਵੋਟਾਂ ਨਾਲ ਦੋ ਪੱਖੀ ਸਮਰਥਨ ਮਿਲਿਆ। 25 ਨਵੰਬਰ, ਜੋ ਕਿ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਦਾ ਅੰਤਰਰਾਸ਼ਟਰੀ ਦਿਵਸ ਹੈ, ਉਸ ਦਿਨ ਇਹ ਕਾਨੂੰਨ ਪਾਸ ਕਰਨਾ ਔਰਤਾਂ ਦੀ ਰਾਖੀ ਲਈ ਇੱਕ ਵੱਡਾ ਅਤੇ ਸਲਾਹੁਣਯੋਗ ਕਦਮ ਮੰਨਿਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਇਟਲੀ ਵਿੱਚ ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਲਈ ਸਕੂਲਾਂ ਵਿੱਚ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਸ਼ੁਰੂ ਕਰਨ ਬਾਰੇ ਵੀ ਚਰਚਾ ਛਿੜੀ ਹੋਈ ਹੈ। ਸਰਕਾਰ ਨੇ ਇੱਕ ਕਾਨੂੰਨ ਪ੍ਰਸਤਾਵਿਤ ਕੀਤਾ ਹੈ ਜੋ ਪ੍ਰਾਇਮਰੀ ਵਿਦਿਆਰਥੀਆਂ ਲਈ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਤੇ ਪਾਬੰਦੀ ਲਗਾਏਗਾ ਅਤੇ ਹਾਈ ਸਕੂਲ ਵਿੱਚ ਅਜਿਹੇ ਪਾਠਾਂ ਲਈ ਮਾਪਿਆਂ ਦੀ ਸਹਿਮਤੀ ਲਾਜ਼ਮੀ ਹੋਵੇਗੀ। ਕਾਰਕੁਨਾਂ ਨੇ ਇਸ ਕਾਨੂੰਨ ਨੂੰ ਮੱਧਯੁਗੀ ਦੱਸਿਆ ਹੈ। ਇਸ ਕਾਨੂੰਨ ਨੂੰ ਇਟਲੀ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਜਾਂਦੇ ਕਤਲਾਂ ਅਤੇ ਹਿੰਸਕ ਘਟਨਾਵਾਂ ਨੂੰ ਰੋਕਣ ਲਈ ਲਾਗੂ ਕੀਤਾ ਗਿਆ ਹੈ। ਇਸ ਬਿੱਲ ਨੂੰ ਹੇਠਲੇ ਸਦਨ ਵਿੱਚ 237 ਵੋਟਾਂ ਨਾਲ ਦੋ ਪੱਖੀ ਸਮਰਥਨ ਮਿਲਿਆ। 25 ਨਵੰਬਰ, ਜੋ ਕਿ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਦਾ ਅੰਤਰਰਾਸ਼ਟਰੀ ਦਿਵਸ ਹੈ, ਉਸ ਦਿਨ ਇਹ ਕਾਨੂੰਨ ਪਾਸ ਕਰਨਾ ਔਰਤਾਂ ਦੀ ਰਾਖੀ ਲਈ ਇੱਕ ਵੱਡਾ ਅਤੇ ਸਲਾਹੁਣਯੋਗ ਕਦਮ ਮੰਨਿਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਇਟਲੀ ਵਿੱਚ ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਲਈ ਸਕੂਲਾਂ ਵਿੱਚ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਸ਼ੁਰੂ ਕਰਨ ਬਾਰੇ ਵੀ ਚਰਚਾ ਛਿੜੀ ਹੋਈ ਹੈ। ਸਰਕਾਰ ਨੇ ਇੱਕ ਕਾਨੂੰਨ ਪ੍ਰਸਤਾਵਿਤ ਕੀਤਾ ਹੈ ਜੋ ਪ੍ਰਾਇਮਰੀ ਵਿਦਿਆਰਥੀਆਂ ਲਈ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਤੇ ਪਾਬੰਦੀ ਲਗਾਏਗਾ ਅਤੇ ਹਾਈ ਸਕੂਲ ਵਿੱਚ ਅਜਿਹੇ ਪਾਠਾਂ ਲਈ ਮਾਪਿਆਂ ਦੀ ਸਹਿਮਤੀ ਲਾਜ਼ਮੀ ਹੋਵੇਗੀ। ਕਾਰਕੁਨਾਂ ਨੇ ਇਸ ਕਾਨੂੰਨ ਨੂੰ ਮੱਧਯੁਗੀ ਦੱਸਿਆ ਹੈ। ਇਸ ਕਾਨੂੰਨ ਨੂੰ ਇਟਲੀ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਜਾਂਦੇ ਕਤਲਾਂ ਅਤੇ ਹਿੰਸਕ ਘਟਨਾਵਾਂ ਨੂੰ ਰੋਕਣ ਲਈ ਲਾਗੂ ਕੀਤਾ ਗਿਆ ਹੈ। ਇਸ ਬਿੱਲ ਨੂੰ ਹੇਠਲੇ ਸਦਨ ਵਿੱਚ 237 ਵੋਟਾਂ ਨਾਲ ਦੋ ਪੱਖੀ ਸਮਰਥਨ ਮਿਲਿਆ। 25 ਨਵੰਬਰ, ਜੋ ਕਿ ਔਰਤਾਂ ਵਿਰੁੱਧ ਹਿੰਸਾ ਦੇ ਖਾਤਮੇ ਦਾ ਅੰਤਰਰਾਸ਼ਟਰੀ ਦਿਵਸ ਹੈ, ਉਸ ਦਿਨ ਇਹ ਕਾਨੂੰਨ ਪਾਸ ਕਰਨਾ ਔਰਤਾਂ ਦੀ ਰਾਖੀ ਲਈ ਇੱਕ ਵੱਡਾ ਅਤੇ ਸਲਾਹੁਣਯੋਗ ਕਦਮ ਮੰਨਿਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਇਟਲੀ ਵਿੱਚ ਲਿੰਗ ਆਧਾਰਿਤ ਹਿੰਸਾ ਨੂੰ ਰੋਕਣ ਲਈ ਸਕੂਲਾਂ ਵਿੱਚ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਸ਼ੁਰੂ ਕਰਨ ਬਾਰੇ ਵੀ ਚਰਚਾ ਛਿੜੀ ਹੋਈ ਹੈ। ਸਰਕਾਰ ਨੇ ਇੱਕ ਕਾਨੂੰਨ ਪ੍ਰਸਤਾਵਿਤ ਕੀਤਾ ਹੈ ਜੋ ਪ੍ਰਾਇਮਰੀ ਵਿਦਿਆਰਥੀਆਂ ਲਈ ਜਿਨਸੀ ਅਤੇ ਭਾਵਨਾਤਮਕ ਸਿੱਖਿਆ ਤੇ ਪਾਬੰਦੀ ਲਗਾਏਗਾ ਅਤੇ ਹਾਈ ਸਕੂਲ ਵਿੱਚ ਅਜਿਹੇ ਪਾਠਾਂ ਲਈ ਮਾਪਿਆਂ ਦੀ ਸਹਿਮਤੀ ਲਾਜ਼ਮੀ ਹੋਵੇਗੀ। ਕਾਰਕੁਨਾਂ ਨੇ ਇਸ ਕਾਨੂੰਨ ਨੂੰ ਮੱਧਯੁਗੀ ਦੱਸਿਆ ਹੈ।